इधर भी ओ, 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 ओ। नहीं। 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 दे चार आ चार। लोगो अभी आलते चिट्टा ਨਦਰਨ ਰਬਾ ਮਗਰ ਖੋਲ ਚਟਾ ਇਹ ਰੱਖ ਲਈ ਚਲ ਦੂਜਾ ਪਲਟ ਪਲਟ ਦੇ ਦੂਜਾ आ ली पई हां ये नहीं पई ये ये गाइस नया गांव है गाइस इन पण ले आओ खोल चल गाइस इन पण ले कराओ ओके ਜੋਕਲਾ ਮੈਂ ਕਿਹਾ ਸ਼ਾਂਤੀ ਬਣਾ ਲਈ ਹਾਂਜੀ ਚੱਲ ਫੜ ਦੇ ਜਹਾ ਵੀ ਟੱਕ ਇਹ ਨਹੀਂ

ਆ ਕੋਰਾਂ ਉਹ ਕੋਰਾਂ ਕੋਰੂ ਕਰ ਦੇ ਬੱਸ ਕਰ ਅੱਜ ਅਸੀਂ ਹਾਇਰ ਅਥਾਰਟिटीज ਦੀ ਡ੍ਰਾਉਨ ਮਾਈਟ ਅੱਜ ਅਸੀਂ ਛੱਡਨ ਵਿਖੇ ਪਿੰਡ ਲੋਪੋਕੇ ਜਿਹੜਾ ਹੈਗਾ ਥਾਣਾ ਉਹਨਾਂ ਦੇ ਪਿੰਡ ਛੱਡਨ ਵਿਖੇ ਅਸੀਂ ਅੱਜ ਲੋਕਾਂ ਨੂੰ ਅਵੇਅਰ ਕਰ ਲਈ ਗਏ ਸੀਗੇ ਜਿੱਥੇ ਉਹਨਾਂ ਨੂੰ ਇਹ ਸਮਝਾਇਆ ਗਿਆ ਕਿ ਜਿਹੜੀ ਅਲਕੋਹਲ ਤੋਂ ਬੰਦੀ ਆ ਜਾਂ ਮਿਥਨੋਲ ਤੋਂ ਸ਼ਰਾਬ ਬੰਦੀ ਆ ਉਹ ਨਾ ਵਰਤੀ ਜਾਵੇ ਤੇ ਉੱਥੋਂ ਹੀ ਸਾਨੂੰ ਪਤਾ ਲੱਗਾ ਕਿ ਆਪਣਾ ਜਿਹੜਾ ਹੈਗਾ ਛੱਡਨ ਦਾ ਜੋ ਡਰੇਨ ਆ ਉੱਥੇ ਸਾਨੂੰ ਲਵਾਰਸਾ ਜਲਾਣ ਵੀ ਬ੍ਰਾਮ੍ਹਦ ਹੋਈ ਸੀ ਜਿਹੜੀ ਕਿ ਮੌਕੇ ਤੇ ਨਸ਼ਟ ਕੀਤੀ ਗਈ ਇਸ ਤੋਂ ਇਲਾਵਾ ਅਸੀਂ ਪੇਂਟ ਦੀਆਂ ਦੁਕਾਨਾਂ ਉਹਨਾਂ ਨੂੰ ਵੀ ਅਵੇਅਰ ਕਰ ਰਹੇ ਹੈਗੇ ਆ ਇਸ ਤੋਂ ਇਲਾਵਾ ਜਿਹੜੇ ਪੱਠੇ ਨੇ ਜਾਂ ਖਾਲੀ ਥਾਵਾਂ ਨੇ ਉੱਥੇ ਵੀ ਅਸੀਂ ਸਰਚ ਅਭਿਆਨ ਚਲਾ ਰਹੇ ਹੈਗੇ ਆ ਇੱਕ ਹੜਾ ਕਾਰਨ ਲੋਕਾਂ ਨੂੰ ਅਸੀਂ ਇਸ ਤੋਂ ਜ਼ਿਆਦਾ ਅਵੇਅਰ ਕਰ ਰਹੇ ਹੈਗੇ ਆ ਵੀ ਤੁਸੀਂ ਆਪਣੇ ਜਿਹੜੀ ਹੈਗੇ ਆ ਲਵਾਰਸ ਜਾਂ ਜੋ ਵੀ ਹੈ ਆਲਕੋਹਲ ਤੋਂ ਬਣ ਰਹੀ ਹੈ ਸ਼ਰਾਬ ਇਹਨੂੰ ਨਾ ਯੂਜ਼ ਕੀਤਾ ਜਾਵੇ ਜੀ ਕਿੰਨੀ ਗਲਾਰ ਪਗੜੀ ਹਾਂ ਜੀ ਆਹ ਉਸ ਤਾਂ ਤਕਰੀਬਨ 5700 ਲੀਟਰ ਹੈਗੀ ਸੀ ਲਾਨ ਹੈਗੀ ਸੀ ਜੀ ਇਹ ਤਾਂ ਅਸੀਂ ਕੱਲ ਵੀ ਅਸੀਂ ਥਾਣਾ ਅਜਨਾਲਾ ਵੀ ਕਿ ਉਹਧਰ ਪਿੰਡਾਂ ਵਾਲੀ ਸਾਈਡ ਅਸੀਂ ਉਧਰ ਵੀ ਕੱਲ ਜਿਹੜਾ ਲੋਕਾਂ ਨੂੰ ਅਵੇਅਰ ਲਈ ਅਵੇਅਰਨੈਸ ਲਈ ਲਈ ਗਏ ਹੈਗੇ ਆ ਤੇ ਇਧਰਲੀ ਸਾਈਡ ਅਸੀਂ ਅੱਜ ਥਾਣਾ ਲੋਪੋਕ ਵਾਲੀ ਸਾਈਡ ਕੀਤਾ ਹੈ ਅੱਜ ਕੱਲ ਵੀ ਕੋਈ ਮਰਗੇ ਵੇਖੀ ਤੁਹਾਨੂੰ ਜਾਇਜ਼ ਨਹੀਂ ਹਾਂਜੀ ਬਿਲਕੁਲ ਜੀ ਕੱਲ ਅਸੀਂ 2900 ਲੀਟਰ ਜਿਹੜੀ ਲਾਂਸ ਸੀਗੀ ਤੇ 130 ਬੋਤਲਾਂ ਨਜਾਇਜ਼ ਸ਼ਰਾਬ ਸੀ ਗਈ ਜੀ ਨਹੀਂ ਜੀ ਉਹ ਨਜਾਇਜ਼ ਸੀਗੀ ਇਸ ਕਰਕੇ ਮਾਮਲਾ ਦਰਜ ਨਹੀਂ ਹੋ ਪਾਇਆ ਜੇ ਬਾਕੀ ਉਹਨਾਂ ਦੀ ਭਾਲ جاری ਹੈ ਜੇ ਸਾਨੂੰ ਕੋਈ ਮਿਲਦਾ ਤਾਂ ਉਹਨਾਂ ਦੇ ਅਗੇਂਸਟ ਅਸੀਂ ਜ਼ਰੂਰ ਐਫ ਆਈ ਆਰ ਕਰਵਾਵਾਂਗੇ ਅਸੀਂ ਲੋਕਾਂ ਨੂੰ ਫਿਲਹਾਲ ਇਹੀ ਅਪੀਲ ਕਰ ਰਹੇ ਹੈਗੇ ਆ ਕਿ ਜਿਹੜੀ ਲਾਹਣ ਬਣ ਰਹੀ ਹੈ ਕੱਚੀ ਲਾਹਣ ਆ ਜਾਂ ਜਿਮ ਆ ਇਥਨੋਲ ਤੋਂ ਮਿਥਨੋਲ ਤੋਂ ਜੋ ਵੀ ਸ਼ਰਾਬ ਬਣਦੀ ਹੈ ਲੋਕੋਂ ਦਾ ਯੂਜ਼ ਨਾ ਕਰਨਾ ਉਹਨੂੰ ਸੇਵਨ ਕਰਨ ਕਿਉਂਕਿ ਇਹਨਾਂ ਮਜੇਠੇ ਵੇਗਗੇ ਬਹੁਤ ਵੱਡਾ ਕਾਂਡ ਹੋ ਚੁੱਕਿਆ ਹੈਗਾ ਲੋਕਾਂ ਦੀਆਂ ਇੰਨੀਆਂ ਮੋਤਾਵਾਂ ਹੋ ਚੁੱਕੀਆਂ ਨੇ ਲੋਕਾਂ ਨੂੰ ਅਸੀਂ ਅਵੇਅਰ ਕਰ ਰਹੇ ਹੈਗੇ ਆ ਵੀ ਤੁਸੀਂ ਆਪਣੇ ਸ਼ਰਾਬ ਨਾ ਪੀਓ ਠੇਕੇ ਤੇ ਲੱਗੇ ਵੀ ਪੀਓ ਉਹ ਵੀ ਯੂਜ਼ ਕਰੋ